lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਜੇਬ 'ਚ ਨਹੀਂ ਧੇਲਾ, ਕਰਦੀ ਮੇਲਾ ਮੇਲਾ, ਇਹੀ ਕੰਮ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਹੈ। ਕੱਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ sehatbimayojna ਦਾ ਆਗਾਜ਼ ਕੀਤਾ, ਜਿਹਦੇ ਵਿੱਚ ਕਰੀਬ ਅੱਧੀ ਦਰਜਨ ਪਰਿਵਾਰਾਂ ਨੂੰ ਸਿਹਤ ਕਾਰਡ ਵੰਡ ਕੇ ਇਸ ਦੀ ਰਸਮੀ ਸ਼ੁਰੂਆਤ ਕੀਤੀ ਹੈ। ਤੁਹਾਨੂੰ ਦੱਸਦੇ ਜਾਈਏ ਕਿ ਸਰਕਾਰ ਨੇ ਦਾਅਵਾ ਕੀਤਾ ਕਿ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਸਾਲਾਨਾ 10 ਲੱਖ ਤੱਕ ਦਾ ਜਿਹੜਾ ਨਗਦੀ ਰਹਿਤ ਇਲਾਜ ਹੈ ਉਹ ਮੁਫਤ ਮੁਹੱਈਆ ਕਰਵਾਇਆ ਜਾਏਗਾ। ਇਹ ਭਗਵੰਤ ਮਾਨ ਸਾਹਿਬ ਤੇ ਸਾਡੇ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਉਹਨਾਂ ਦਾ ਸਾਂਝੇ ਤੌਰ ਤੇ ਕਹਿਣਾ ਹੈ। ਤੇ ਇਸ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਤਰਨਤਾਰਨ ਦੀ ਬਾਈ ਇਲੈਕਸ਼ਨ ਜਦੋਂ 4 ਮਹੀਨੇ ਪਹਿਲਾਂ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਇਸ ਸਕੀਮ ਦਾ ਆਗਾਜ਼ ਕਰਕੇ ਇਸ ਦੀ ਰਜਿਸਟ੍ਰੇਸ਼ਨ ਜਿਹੜੀ ਤਰਨਤਾਰਨ ਤੋਂ ਕੀਤੀ ਸੀ ਤੇ ਕਿਉਂਕਿ ਉੱਥੇ ਇਲੈਕਸ਼ਨ ਸੀ, ਉਸ ਤੋਂ ਬਾਅਦ ਇਸ ਸਕੀਮ ਦਾ ਭੋਗ ਪਾ ਦਿੱਤਾ ਗਿਆ। ਹੁਣ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਆਮ ਚੋਣਾਂ ਦਾ 2027 ਦਾ ਖੜੱਪਾ ਨਾਗ ਹੈ, ਹੁਣ ਪੰਜਾਬ ਸਰਕਾਰ ਨੂੰ ਸਤਾਉਣ ਲੱਗ ਗਿਆ। ਡਰ ਹੈ ਕਿ ਕਿਤੇ ਖੜੱਪਾ ਨਾਗ ਉਹਨਾਂ ਦੇ ਮੱਥੇ ਦੇ ਵਿੱਚ ਡੰਗ ਮਾਰ ਕੇ 2027 ਦੀਆਂ ਚੋਣਾਂ ਦਾ ਜਿਹੜਾ ਤਾਕਤ ਹੈ ਜਾਂ ਕੁਰਸੀ ਹੈ ਉਹ ਉਹਨਾਂ ਤੋਂ ਕਿਤੇ ਦੂਰ ਨਾ ਕਰਦੇ। ਇਸੇ ਮਨਸਾ ਦੇ ਨਾਲ ਕੱਲ ਜਿਹੜਾ ਹੈਗਾ ਇਹ ਦੋਨੋਂ ਪ੍ਰਮੁੱਖ ਆਗੂਆਂ ਨੇ ਪੰਜਾਬ ਦੇ ਵਿੱਚ 10 ਲੱਖ ਦਾ ਫ੍ਰੀ ਜਿਹੜਾ sehatbimayojna ਦਾ ਆਗਾਜ਼ ਕਰਕੇ ਇੱਕ ਵਾਰ ਫੇਰ ਜਿਹੜਾ ਸਿਆਸੀ ਜਿਹੜਾ ਬਿਗਲ ਹੈ, ਜਿਹੜਾ ਸਿਆਸੀ ਚੋਣਾਂ ਦਾ ਜਿਹੜਾ ਮਾਹੌਲ ਹੈ ਉਸ ਨੂੰ ਅੱਗੇ ਤੋਰਿਆ। ਹੁਣ ਦੱਸਦੇ ਜਾਈਏ ਕਿ ਇੱਕ ਪਾਸੇ ਸਰਕਾਰ ਇਸ ਗੱਲ ਦਾ ਦਾਅਵਾ ਕਰਦੀ ਹੈ ਕਿ 10 ਲੱਖ ਦਾ ਹਰ ਪਰਿਵਾਰ ਨੂੰ ਜਿਹੜਾ ਫਾਇਦਾ ਦਿੱਤਾ ਜਾਣਾ। ਜਿਹੜੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ 65 ਲੱਖ ਪਰਿਵਾਰ ਨੇ ਜਿਨ੍ਹਾਂ ਨੂੰ ਅਸੀਂ 10 ਲੱਖ ਰੁਪਏ ਦਾ ਸਾਲਾਨਾ ਮੁਫਤ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਉਹਨਾਂ ਨੂੰ ਮੁਫਤ ਦੇਣਾ ਹੈ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਸ ਗੱਲ ਦਾ ਜ਼ਿਕਰ ਵੀ ਕਰਦੇ ਹਾਂ ਕਿ ਇਹ ਜਿਹੜਾ 10 ਲੱਖ ਦਾ ਕਹਿੰਦੇ ਆ ਕਿ ਜੀ ਇਹ ਇੱਕ ਪਰਿਵਾਰ ਨੂੰ ਦੇਣਾ, ਤੇ ਕਿਤੇ ਨਾ ਕਿਤੇ ਵਿੱਚ ਵਿਚਾਲੇ ਜਿਹੜੇ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਵੀ ਦਾਅਵਾ ਕਰ ਜਾਂਦੇ ਆ ਕਿ 3 ਕਰੋੜ ਪੰਜਾਬੀਆਂ ਨੂੰ। ਇੱਥੇ ਗੱਲ ਬੜੀ ਗੁੰਝਲਦਾਰ ਹੈ, ਸਮਝਣ ਵਾਲੀ ਗੱਲ ਹੈ ਕਿ 3 ਕਰੋੜ ਪੰਜਾਬੀਆਂ ਨੂੰ ਪਰ ਹੈੱਡ 10 ਲੱਖ ਦਾ ਜਿਹੜਾ sehatbimayojna ਕਰਨੀ ਹੈ, ਜਾਂ ਪਰਿਵਾਰ ਦੇ ਚਾਹੇ 5 ਜੀ ਹੈ ਚਾਹੇ 4 ਜੀ ਹੈ, ਪਰਿਵਾਰ ਦੇ ਵਿੱਚੋਂ ਕਿਸੇ ਇੱਕ ਜੀ ਨੂੰ ਜਿਹੜਾ, ਪਰ ਇਸ ਗੱਲ ਦਾ ਰੋਲ ਘਚੋਲਾ, ਇਸ ਗੱਲ ਦੀ ਜਿਹੜੀ ਉਹ ਨਾ ਤਾਂ ਸਰਕਾਰ ਨੇ ਇਸ ਗੱਲ ਨੂੰ ਕਲੀਅਰ ਕੀਤਾ ਤੇ ਨਾ ਹੀ ਜਿਹੜਾ ਕੌਮੀ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਨੇ ਕੀਤਾ। ਅਰਵਿੰਦ ਕੇਜਰੀਵਾਲ ਕੁਛ ਕਹਿੰਦੇ ਨੇ ਤੇ ਭਗਵੰਤ ਮਾਨ ਸਾਹਿਬ ਕੁਛ ਕਹਿੰਦੇ ਨੇ, ਤੇ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ 2027 ਦੀਆਂ ਆਮ ਚੋਣਾਂ ਨੂੰ ਮੁੱਖ ਰੱਖਦਿਆਂ ਇਹ ਜਿਹੜਾ ਸਾਰਾ ਜਿਹੜੇ ਮਾਪਦੰਡ ਤਿਆਰ ਕੀਤੇ ਗਏ ਹੈ। ਔਰ ਇਸ ਮੌਕੇ ਮੈਂ ਤੁਹਾਨੂੰ ਦੱਸ ਦਿਆਂ ਕਿ ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮਿਨਿਸਟਰ ਨੇ, ਪੰਜਾਬ ਦੇ ਕੈਬਨਿਟ ਵਜ਼ੀਰ ਨੇ, ਉਹਨਾਂ ਨੇ ਦਾਅਵਾ ਕੀਤਾ ਇਸ ਸਟੇਜ ਤੋਂ ਬੋਲਦਿਆਂ, ਵਿਕਾਸ ਭਵਨ ਫੇਜ਼ 8 ਮੋਹਾਲੀ ਦੇ ਵਿੱਚ ਜਿਹੜਾ ਰਸਮੀ ਇਸ ਦੀ ਸ਼ੁਰੂਆਤ ਹੁੰਦੀ ਹੈ ਸਕੀਮ ਦੀ, ਤੇ ਡਾਕਟਰ ਬਲਬੀਰ ਸਿੰਘ ਬੋਲਦਿਆਂ ਕਹਿੰਦੇ ਆ ਕਿ 900 ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਨੂੰ ਸੂਚੀਬੱਧ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਲੋੜਵੰਦ ਮਰੀਜ਼ਾਂ ਦਾ ਹਰ ਜਿਹੜਾ 10 ਲੱਖ ਦਾ ਜਿਹੜਾ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਮੁਫਤ ਕੀਤਾ ਜਾਣਾ। ਤੇ ਮੈਂ ਤੁਹਾਨੂੰ ਦੱਸਦੇ ਜਾਵਾਂ ਤੇ ਇਸ ਦੇ ਨਾਲ ਨਾਲ ਜੇ ਆਪਾਂ CM ਮਾਨ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਜੀ ਕਿ 850 ਸਰਕਾਰੀ ਪ੍ਰਾਈਵੇਟ ਹਸਪਤਾਲ ਸੂਚੀਬੱਧ ਕੀਤੇ ਗਏ ਆ। ਮੈਂ ਤੁਹਾਨੂੰ ਇਹ ਗੱਲ ਬਾਰ-ਬਾਰ ਇਸ ਗੱਲ ਕਰਕੇ ਜ਼ਿਕਰ ਕਰ ਰਿਹਾ ਕਿ ਇਹਨਾਂ ਦੀ ਇੱਕ ਸੁਰਤਾ ਨਹੀਂ ਹੈ। ਇੱਕ ਸੁਰਤਾ ਇਸੇ ਕਰਕੇ ਨਹੀਂ ਹੈ ਕਿ ਇਹ ਸਿਰਫ ਸਿਆਸੀ ਜਿਹੜਾ ਇੱਕ ਸ਼ਗੂਫਾ ਹੈ, ਜਿਹਨੂੰ ਕਹੀਏ ਸ਼ਗੂਫਾ, ਇਹਦੀ ਸੱਚਾਈ ਇਹ ਸਕੀਮ ਕੋਹਾਂ ਤੋਂ ਦੂਰ ਹੈ। ਕਿਉਂਕਿ ਜਦੋਂ 2018 ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਜਾਵਾਂ ਕਿ 2018 ਦੇ ਵਿੱਚ 23 ਸਤੰਬਰ 2018 ਨੂੰ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ, ਜਿਹੜੀ ABPMJAY, ਪ੍ਰਧਾਨ ਮੰਤਰੀ ਨੇ ਰਾਂਚੀ ਝਾਰਖੰਡ ਤੋਂ ਸ਼ੁਰੂ ਕੀਤੀ ਸੀ ਨਰਿੰਦਰ ਮੋਦੀ ਜੀ ਨੇ, ਤੇ ਉਹਨਾਂ ਨੇ ਐਲਾਨ ਕੀਤਾ ਸੀ ਕਿ ਦੇਸ਼ ਦੇ ਲੋਕਾਂ ਨੂੰ, ਹਰ ਬੰਦੇ ਨੂੰ ਜਿਹੜਾ ਇਹਦਾ 5 ਲੱਖ ਰੁਪਏ ਦਾ ਕੈਸ਼ਲੈਸ ਔਰ ਪੇਪਰਲੈਸ ਜਿਹੜਾ ਇਲਾਜ ਹੈ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਮੁਫਤ ਕੀਤਾ ਜਾਊਗਾ, ਤੇ ਇਹਦੇ ਵਿੱਚ ਜਿਹੜੇ 50 ਕਰੋੜ ਲੋਕਾਂ ਨੂੰ ਇਸ ਦਾ ਫਾਇਦਾ ਵੀ ਮਿਲਿਆ। ਤੋ ਜਦੋਂ ਇਹ ਸਕੀਮ ਪੰਜਾਬ ਦੇ ਵਿੱਚ ਲਾਗੂ ਹੁੰਦੀ ਹੈ ਤਾਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦਾ ਇਲਾਜ ਮਰੀਜ਼ਾਂ ਦਾ ਜਿਨ੍ਹਾਂ ਨੇ ਹਸਪਤਾਲਾਂ ਨੇ ਕੀਤਾ ਸੀ, ਉਹਨਾਂ ਦਾ ਬਕਾਇਆ ਅਦਾ ਅੱਜ ਤੱਕ ਸਰਕਾਰ ਨੇ ਨਹੀਂ ਕੀਤਾ। ਇੱਕ ਪਾਸੇ 5 ਲੱਖ ਦੇ ਇਲਾਜ ਨੂੰ ਸਰਕਾਰ ਤੋਂ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਸਰਕਾਰ ਦੇ ਹੱਥਾਂ ਵੱਲ ਦੇਖ ਰਹੇ ਆ, ਪੈਸੇ ਮੰਗ ਰਹੇ ਆ, ਤੇ ਦੂਜੇ ਪਾਸੇ 10 ਲੱਖ ਰੁਪਏ ਦਾ ਜਿਹੜਾ ਇਲਾਜ ਦਾ ਜਿਹੜਾ ਐਲਾਨ ਕਰ ਦਿੱਤਾ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ, ਲੋਕਾਂ ਨੂੰ ਭਰਮ ਭੁਲੇਖਿਆਂ ਦੇ ਵਿੱਚ ਪਾਉਣ ਵਾਲੀ ਗੱਲ ਹੈ, ਲੋਕਾਂ ਨੂੰ ਪਸਮਾਉਣ ਵਾਲੀ ਗੱਲ ਹੈ। ਕਿਉਂਕਿ ਸਰਕਾਰ ਵੱਲੋਂ ਕੀਤੇ ਗਏ ਤਮਾਮ ਵਾਅਦੇ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ ਭ੍ਰਿਸ਼ਟ ਜਿਹੜਾ ਕਰਪਸ਼ਨ ਮੁਕਤ ਪੰਜਾਬ ਦੀ ਗੱਲ ਹੋਵੇ, ਚਾਹੇ ਉਹ ਲੈਂਡ ਮਾਫੀਆ, ਸੈਂਡ ਮਾਫੀਆ, ਚਾਹੇ ਗੈਂਗਸਟਰਵਾਦ, ਹਰ ਇੱਕ ਚੀਜ਼ ਜਿਹੜੀ, ਚਾਹੇ ਰੁਜ਼ਗਾਰ ਦੀ ਗੱਲ ਹੋਵੇ, ਅੱਜ ਜਿਉਂ ਦਾ ਤਿਉਂ ਮੂੰਹ ਅੱਡ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੜੀ ਹੈ। ਨਾ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਇਆ। ਆਲਮ ਇਹ ਹੈ ਪੰਜਾਬ ਦਾ, ਜਿਹੜਾ ਨਸ਼ਾ ਕਿਤੇ ਲੁਕਵੇਂ ਢੰਗ ਦੇ ਨਾਲ ਕਿਸੇ ਨੂੰ ਸਪਲਾਈ ਹੁੰਦਾ ਸੀ, ਅੱਜ ਉਹ ਨਸ਼ਾ ਆਮੋ ਆਮ ਹੋ ਗਿਆ। ਮੁਰਾਦ ਮੇਰੇ ਕਹਿਣ ਦੀ ਇਹ ਹੈ ਕਿ ਅੱਜ ਨਸ਼ਾ ਹੋਮ ਡਿਲੀਵਰੀ ਹੋਣ ਲੱਗ ਗਿਆ। ਜੇ ਕਰਪਸ਼ਨ ਦੀ ਗੱਲ ਕਰੀਏ, ਤਹਿਸੀਲਾਂ ਦੇ ਵਿੱਚ ਜਾਈਏ, ਜਿਹੜਾ ਕੰਮ 10,000 ਦੇ ਵਿੱਚ ਹੁੰਦਾ ਸੀ, ਅੱਜ ਉਹ 1.25 ਲੱਖ ਰੁਪਏ ਦਾ ਹੋਣ ਲੱਗ ਗਿਆ। ਤੇ ਆਹ ਗੈਂਗਸਟਰਵਾਦ ਦੀ ਜੇ ਗੱਲ ਕਰੀਏ, ਫਿਰੌਤੀਆਂ ਦੀ ਜੇ ਗੱਲ ਕਰੀਏ, ਵੱਖ-ਵੱਖ ਜਿਹੜੇ ਗੈਂਗਸਟਰ ਨੇ, ਉਹ ਨਿਤ ਦਿਨ ਜਿਹੜੇ ਬਿਜ਼ਨਸਮੈਨਾਂ ਨੂੰ, ਚਾਹੇ ਉਹ ਕੋਈ ਪੋਲੀਟੀਕਲ ਲੀਡਰ ਹੈ, ਚਾਹੇ ਉਹ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕਾਰੋਬਾਰ ਕਰਦਾ, ਜਿਹੜਾ ਦੋ ਰੋਟੀਆਂ ਕਮਾਉਣ ਲੱਗ ਜਾਂਦਾ ਹੈ, ਉਸ ਨੂੰ ਸ਼ਾਮ ਨੂੰ ਜਿਹੜੀ ਫਿਰੌਤੀ ਦੀ ਕਾਲ ਆ ਜਾਂਦੀ ਹੈ ਤੇ ਉਹਨਾਂ ਕੋਲੋਂ ਕਰੋੜ, 2 ਕਰੋੜ, 4 ਕਰੋੜ, 5 ਕਰੋੜ ਰੁਪਈਆ। ਮੈਂ ਦੱਸਦਾ ਜਾਵਾਂ ਕਿ ਮੋਹਾਲੀ ਹਲਕਾ, ਵਿਧਾਨ ਸਭਾ ਹਲਕਾ ਮੋਹਾਲੀ ਦੇ ਇੰਚਾਰਜ ਪ੍ਰਵਿੰਦਰ ਸਿੰਘ ਸੁਹਾਣਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਉਹਨਾਂ ਨੂੰ ਵੀ 5 ਕਰੋੜ ਦੀ ਜਿਹੜੀ ਫਿਰੌਤੀ ਦੀ ਜਿਹੜੀ ਕਾਲ ਹੈ, ਉਹ WhatsApp ਕਾਲ ਆਉਂਦੀ ਹੈ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ। ਉਹਨਾਂ ਨੂੰ ਵੀ ਜਿਹੜਾ ਇਸ ਗੱਲ ਦੀ ਉਹਨਾਂ ਤੋਂ ਮੰਗ ਕੀਤੀ ਗਈ ਹੈ। ਸੋ ਪੰਜਾਬ ਦੇ ਜਿਹੜੇ ਹਾਲਾਤ ਹੈ, ਵਿਸਫੋਟਕ ਹੈ। ਪੰਜਾਬ ਦੇ ਵਿੱਚ ਇੱਕ ਪਾਸੇ ਕੇਜਰੀਵਾਲ ਸਾਹਿਬ ਕਹਿੰਦੇ ਕਿ ਔਰਤਾਂ ਨੂੰ ਮੁਫਤ ਸਿਹਤ ਸੰਭਾਲ, ਮੁਫਤ ਸਿੱਖਿਆ, ਮੁਫਤ ਬਿਜਲੀ, ਮੁਫਤ ਦੇ ਨਾਲ ਨਾਲ ਮੁਫਤ ਬੱਸ ਯਾਤਰਾ ਦੀ ਜਿਹੜੀ ਸਹੂਲਤ ਦਿੱਤੀ ਜਾ ਰਹੀ ਹੈ। ਔਰ ਅਰਵਿੰਦ ਕੇਜਰੀਵਾਲ ਇਸ ਗੱਲ ਦਾ ਦਾਅਵਾ ਕਰਦੇ ਆ, ਇਸ ਗੱਲ ਨੂੰ ਬਿਆਨ ਕਰਦੇ ਆ ਕਿ ਅਗਲੇ 4-5 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ 2500 ਹੋਰ ਜਿਹੜੇ ਮੁਹੱਲਾ ਕਲੀਨਿਕ ਹੈ, ਉਹ ਖੋਲ੍ਹ ਦਿੱਤੇ ਜਾਣਗੇ। ਤਾਂ ਇੱਕ ਪਾਸੇ ਸਰਕਾਰ ਕੋਲੇ ਪੈਸਾ ਨਹੀਂ। ਸਰਕਾਰ ਜਦੋਂ ਹੜ੍ਹਾਂ ਦੀ ਤਰਾਸਦੀ, ਪਿਛਲੇ ਤੁਸੀਂ ਦੇਖਿਆ ਬਰਸਾਤ ਦੇ ਦਿਨਾਂ ਦੌਰਾਨ ਜਦੋਂ ਕੁਦਰਤੀ ਤੇ ਸਰਕਾਰੀ ਆਫਤ ਆਈ, ਜਿਹਦੇ ਵਿੱਚ ਹਜ਼ਾਰਾਂ ਪਸ਼ੂ ਰੁੜ੍ਹ ਗਏ, ਜਿਹਦੇ ਵਿੱਚ ਹਜ਼ਾਰਾਂ ਮਕਾਨ ਢਹਿ ਢੇਰੀ ਹੋ ਗਏ, ਜਿਹਦੇ ਵਿੱਚ 4.5 ਲੱਖ ਏਕੜ ਫਸਲ ਜਿਹੜੀ ਜ਼ਿਮੀਂਦਾਰਾਂ ਦੀ ਤਬਾਹ ਹੋ ਗਈ, ਉਸ ਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਅੱਜ ਤੱਕ ਫੁੱਟੀ ਕੌਡੀ ਨਹੀਂ ਦਿੱਤੀ। ਤੇ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਠੂਠਾ ਫੜ ਕੇ, ਠੂਠਾ ਫੜ ਕੇ ਲੋਕਾਂ ਕੋਲੋਂ, ਉਦਯੋਗਪਤੀਆਂ ਕੋਲੋਂ, NRIs ਕੋਲੋਂ, ਪੰਚਾਇਤਾਂ ਕੋਲੋਂ ਔਰ ਮੁਲਾਜ਼ਮਾਂ ਕੋਲੋਂ ਠੂਠਾ ਫੜ ਕੇ ਮੰਗਦੇ ਆ, ਭੀਖ ਮੰਗਦੇ ਆ ਕਿ ਪੈਸਾ ਦਿਓ, ਅਸੀਂ ਲੋਕਾਂ ਦੀ ਇਮਦਾਦ ਕਰਨੀ ਹੈ, ਅਸੀਂ ਰੰਗਲਾ ਪੰਜਾਬ ਬਣਾਉਣਾ ਹੈ। 2022 ਤੋਂ ਪਹਿਲਾਂ ਰੰਗਲਾ ਪੰਜਾਬ ਬਣਾਉਣ ਦੀ ਗੱਲ, ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣ ਦੀ ਗੱਲ, ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਉਣ ਦੀ ਗੱਲ, ਉਹ ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ। ਹੁਣ ਜੇ ਇਸ ਨੂੰ ਆਪਾਂ ਅੱਗੇ ਇਹਦਾ ਜ਼ਿਕਰ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ ਤੇ ਸਾਬਕਾ ਮੈਂਬਰ, ਸਾਬਕਾ ਚੀਫ ਪਾਰਲੀਮੈਂਟਰੀ ਸੈਕਟਰੀ NK Sharma ਨੇ ਪ੍ਰੈਸ ਕਾਨਫਰੰਸ ਨੂੰ 2 ਦਿਨ ਪਹਿਲਾਂ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੇ ਹਾਲਾਤ ਵਿੱਤੀ ਆਰਥਿਕ ਤੌਰ ਤੇ ਬੜੇ ਵਿਸਫੋਟਕ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਸਮੇਂ ਵਿੱਤੀ ਐਮਰਜੈਂਸੀ ਲੱਗ ਸਕਦੀ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਗੈਰ ਮਾਲੀਆ ਜਿਹੜਾ ਟੈਕਸ ਹੈ, ਉਹ ਨਿਤ ਦਿਨ ਛੜੱਪੇ ਮਾਰ ਰਿਹਾ। 12,700 ਕਰੋੜ ਰੁਪਈਆ ਅਦਰ ਰਿਸੋਰਸ ਤੋਂ ਆਮਦਨ ਹੋਈ ਹੈ। ਅਦਰ ਰਿਸੋਰਸਸ ਤੋਂ ਮੈਂ ਤੁਹਾਨੂੰ ਦੱਸ ਦਿਆਂ ਕਿ ਗਮਾਡਾ ਤੋਂ ਪੰਜਾਬ ਸਰਕਾਰ ਨੇ 12,000 ਕਰੋੜ ਰੁਪਈਏ ਦਾ ਕਰਜ਼ਾ ਲੈ ਲਿਆ ਤੇ ਉਹ ਸਰਕਾਰ ਨੇ ਗਮਾਡਾ ਨੂੰ ਕਦੋਂ ਮੋੜਨਾ, ਇਸ ਦਾ ਕੋਈ ਮਾਪਦੰਡ ਨਹੀਂ ਤਿਆਰ ਕੀਤੇ ਗਏ। ਕਿੰਨਾ ਵਿਆਜ ਦੇਣਾ, ਇਸ ਗੱਲ ਦੀ ਕੋਈ ਉਹ ਨਹੀਂ ਹੈਗੀ। ਔਰ ਇੱਕ ਤੁਹਾਨੂੰ ਮੈਂ ਦੱਸ ਦਿਆਂ ਕਿ RBI norms ਦੇ ਮੁਤਾਬਕ FRBM ਜਿਹੜਾ ਹੈਗਾ ਉਹ ਇੱਕ ਸਾਲ ਦੇ ਵਿੱਚ 3% ਤੋਂ ਉੱਪਰ ਕਰਜ਼ਾ ਨਹੀਂ ਲੈ ਸਕਦੇ ਇਹ ਨਾਰਮਸ ਦੇ ਅਧੀਨ। ਤੇ ਜਿਹੜੇ that to GDP ratio ਹੈ, ਉਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ 29-30% ਸੀ, ਅੱਜ ਉਹ ਵੱਧ ਕੇ 48-49% ਹੋ ਗਈ। ਜੇ ਆਪਾਂ ਕਰਜ਼ੇ ਦੀ ਗੱਲ ਕਰੀਏ, 70 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ 2,08,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਿਆ ਪਿਛਲੇ 70-72 ਸਾਲਾਂ ਦੇ ਵਿੱਚ। ਤੇ ਆ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣਾ, ਇਹਨਾਂ ਨੇ ਪਿਛਲੇ 4 ਸਾਲਾਂ ਦੇ ਵਿੱਚ 3 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਕੇ ਹਰ ਇੱਕ ਪੰਜਾਬੀ ਨੂੰ, ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਨਵਾਂ ਬੱਚਾ ਜਨਮ ਲੈਂਦਾ ਹੈ ਤਾਂ 1.25 ਲੱਖ ਰੁਪਏ ਦਾ ਕਰਜ਼ੇ ਦਾ ਉਹ ਕਰਜ਼ਦਾਰ ਹੋਏਗਾ, ਸਰਕਾਰਾਂ ਦਾ ਦੇਣਦਾਰ ਹੋਏਗਾ। ਉਹਦੇ ਉੱਤੇ ਇਹ ਬਹੁਤ ਵੱਡਾ ਜਿਹੜਾ ਬੋਝ ਹੈ। ਔਰ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਸਰਕਾਰ SDRF ਦਾ 12,000 ਕਰੋੜ ਰੁਪਈਆ ਛੱਪਰ ਕੱਢ ਗਈ। ਆਹ ਜਿਹੜਾ 12,000 ਕਰੋੜ ਹੋਰ ਜਿਹੜਾ ਲਿਆ ਇਹਨਾਂ ਨੇ, ਗਮਾਡਾ ਦੇ ਕੋਲੋਂ ਕਰਜ਼ਾ ਲਿਆ, 4,17,000 ਕਰੋੜ ਪਹਿਲਾਂ ਸੀ ਔਰ ਇਸ ਦੇ ਵਿੱਚ 9,000 ਕਰੋੜ ਰੁਪਈਏ ਦੇ ਹੋਰ ਕਰਜ਼ੇ ਦੀ ਜਿਹੜੇ ਫਾਈਨੈਂਸ ਮਿਨਿਸਟਰ ਹੈ, ਵਿੱਤ ਮੰਤਰੀ ਹੈ ਪੰਜਾਬ ਦੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਪਹੁੰਚ ਕੀਤੀ ਹੈ ਵਰਲਡ ਬੈਂਕ ਤੱਕ ਕਿ ਸਾਨੂੰ 9,000 ਕਰੋੜ ਰੁਪਏ ਦਾ ਹੋਰ ਜਿਹੜਾ ਕਰਜ਼ਾ ਦੇ ਦਿੱਤਾ ਜਾਵੇ। ਸੋ ਮੇਰੇ ਕਹਿਣ ਦਾ ਮਤਲਬ 4.5 ਲੱਖ ਕਰੋੜ ਰੁਪਈਆ ਪੰਜਾਬ ਦੇ ਸਿਰ ਕਰਜ਼ਾ ਹੈ। ਜਿਹੜੇ 5 ਲੱਖ ਦਾ ਪਹਿਲਾਂ ਜਿਹੜੀ ABPMJAY scheme ਦੇ ਤਹਿਤ ਜਿਹੜਾ ਲੋਕਾਂ ਦੇ ਇਲਾਜ ਕੀਤਾ, ਉਹ ਪ੍ਰਾਈਵੇਟ ਹਸਪਤਾਲਾਂ ਵਾਲੇ ਅੱਜ ਵੀ ਸਰਕਾਰ ਤੋਂ ਪੈਸੇ ਦੀ ਮੰਗ ਕਰ ਰਹੇ ਹੈ। ਖਬਰਾਂ ਇੱਥੋਂ ਤੱਕ ਵੀ ਨੇ ਕਿ ਇਹ ਜਿਹੜੇ ਅਦਾਰੇ ਹੈ, ਮਾਨਯੋਗ ਹਾਈ ਕੋਰਟ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ ਹੈ ਕਿ ਸਾਡਾ ਜਿਹੜਾ ਬਕਾਇਆ ਉਹ ਸਰਕਾਰ ਦੇਵੇ। ਹੁਣ ਇੱਕ ਪਾਸੇ ਸਰਕਾਰ 5 ਲੱਖ ਦੇ ਇਲਾਜ ਵਾਲਿਆਂ ਦੀ ਅੱਜ ਤੱਕ ਅਦਾਇਗੀ ਨਹੀਂ ਕਰ ਰਹੀ ਤੇ ਦੂਜੇ ਪਾਸੇ 10 ਲੱਖ ਰੁਪਈਆ ਹਰ ਬੰਦੇ ਨੂੰ ਮੁਫਤ ਇਲਾਜ ਦੇਣ ਦੀਆਂ ਗੱਲਾਂ ਕਰ ਰਹੀ ਹੈ। ਇਹ ਵੀ ਇੱਕ ਸ਼ਗੂਫ ਹੈ। ਇਹ ਗੱਲ ਸਿਰੇ ਨਹੀਂ ਚੜ੍ਹ ਰਹੀ, ਕਿਉਂਕਿ ਜਿੰਨੀਆਂ ਗਰੰਟੀਆਂ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ 2022 ਦੀਆਂ ਆਮ ਚੋਣਾਂ ਤੋਂ ਪਹਿਲਾਂ ਦਿੱਤੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਉਹ ਬਿਲਕੁਲ ਠੱਪ ਹੋ ਕੇ ਰਹਿ ਗਈਆਂ। ਔਰ ਆਲਮ ਇੱਥੋਂ ਤੱਕ ਹੈ, ਪੰਜਾਬ ਦੇ ਹਾਲਾਤ ਇੱਥੋਂ ਤੱਕ ਹੈ ਕਿ ਜਿਹੜੇ ਬੁਢਾਪਾ ਪੈਨਸ਼ਨ ਸੀ, ਵਿਧਵਾ ਪੈਨਸ਼ਨ ਸੀ, ਬਹੁਤ ਸਾਰੀਆਂ ਪੈਨਸ਼ਨਾਂ ਆਮ ਲੋਕਾਂ ਨੂੰ ਜਿਹੜੀਆਂ ਮਿਲਦੀਆਂ ਸੀ, ਉਹਨਾਂ ਦੇ ਉੱਤੇ ਸਰਕਾਰ ਨੇ ਬਿਲਕੁਲ ਕਾਟਾ ਮਾਰਤਾ। ਪਿਛਲੇ 4 ਸਾਲਾਂ ਤੋਂ ਲੋਕ ਜਿਹੜੀਆਂ ਬੁਢਾਪਾ ਪੈਨਸ਼ਨ ਦੇ ਲਈ ਲੋਕ ਵਿਲਕ ਰਹੇ ਹੈ। ਔਰ ਪੰਜਾਬ ਦੇ ਹਾਲਾਤ ਇਸ ਕਦਰ ਵਿਗੜੇ ਹੋਏ ਹੈ ਕਿ ਸ਼ਾਮ ਨੂੰ 5 ਵਜੇ ਤੋਂ ਬਾਅਦ ਕੋਈ ਵੀ ਬੰਦਾ ਆਪਣੇ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ। ਜੇ ਕੋਈ ਨਿਕਲੇਗਾ, ਉਹਦੀ ਚੈਨ ਸਨੈਚਿੰਗ ਹੋਏਗੀ, ਚੋਰੀ ਹੋਏਗੀ, ਚਕਾਰੀ ਹੋਏਗੀ, ਲੁੱਟ ਖੋਹ ਹੋਏਗੀ। ਤੇ ਸਰਕਾਰ ਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਇੱਥੋਂ ਤੱਕ ਹੈ ਕਿ ਪੰਜਾਬ ਪੁਲਿਸ ਦੇ ਜਿਹੜੇ ਥਾਣੇ ਹੈ, ਉਹ ਵੀ ਜਿਹੜੇ ਇਹਨਾਂ ਸ਼ਿਕਾਇਤਾਂ ਨੂੰ ਦਰਜ ਕਰਨ ਤੋਂ ਆਨਾਕਾਨੀ ਕਰਦੇ ਆ। ਔਰ ਉਹ ਜਾਣ ਤਾਂ ਜਾਣ ਕਿੱਥੇ? ਜੇ ਕੋਈ ਸਾਈਕਲ ਤੇ ਜਾਂਦਾ, ਉਹਦਾ ਸਾਈਕਲ ਖੋਹ ਲਿਆ ਜਾਂਦਾ। ਹਾਲਾਤ ਇੱਥੋਂ ਤੱਕ ਹੈ ਕਿ ਜੇ ਕੋਈ ਸਕੂਟਰ ਤੇ ਜਾਂਦਾ, ਉਹਦਾ ਸਕੂਟਰ ਚੋਰੀ ਹੋ ਜਾਂਦਾ। ਸੋ ਅੱਜ ਪੰਜਾਬ ਦੇ ਹਾਲਾਤ ਬੜੇ ਵਿਸਫੋਟਕ ਹੈ। ਵਿੱਤੀ ਐਮਰਜੈਂਸੀ ਲੱਗਣ ਦੇ ਉੱਤੇ ਸਾਡੇ ਸਿਰ ਦੇ ਉੱਤੇ ਖੜੀ ਹੈ ਔਰ ਲਾਅ ਐਂਡ ਆਰਡਰ ਦੀ ਇੱਥੇ ਪੋਜੀਸ਼ਨ ਬੜੀ ਮਾੜੀ ਹੈ, ਜਿਹਦੇ ਨਾਲ ਲੋਕ ਤਰਾਹ ਤਰਾਹ ਕਰ ਰਹੇ। ਵੈਲਫੇਅਰ ਸਕੀਮਾਂ ਸਾਰੀਆਂ ਜਾਮ ਹੋ ਗਈਆਂ, ਸਾਰੀਆਂ ਦਾ ਭੋਗ ਪੈ ਚੁੱਕਿਆ। ਜਿੱਥੋਂ ਤੱਕ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਲੰਮੇ ਸਮੇਂ ਰਾਜ ਕੀਤਾ। 10 ਸਾਲ ਦੇ ਰਾਜ ਦੌਰਾਨ ਸਰਕਾਰੀ ਸਕੂਲ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਨੂੰ ਮੁਫਤ ਸਾਈਕਲ, ਮੁਫਤ ਸਿੱਖਿਆ, 51,000 ਸ਼ਗਨ ਸਕੀਮ ਤੇ ਬੇਸ਼ੁਮਾਰ ਭਲਾਈ ਸਕੀਮਾਂ ਦਾ ਆਗਾਜ਼ ਕਰਕੇ, ਆਟਾ ਦਾਲ ਸਕੀਮ, ਨੀਲਾ ਕਾਰਡ ਬਣਾ ਕੇ ਅੱਜ ਇੱਕ ਵੀ ਕਿਸੇ ਲੋੜਵੰਦ ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਵੈਲਫੇਅਰ ਸਕੀਮ ਦਾ ਲਾਹਾ ਪ੍ਰਾਪਤ ਨਹੀਂ ਹੋ ਰਿਹਾ। ਤੋ ਇਹ ਸਾਰਾ ਇਹ ਜਿਹੜਾ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਤੁਹਾਨੂੰ ਅੰਤ ਦੇ ਵਿੱਚ ਦੱਸਦਾ ਜਾਵਾਂ ਕਿ ਅਰਵਿੰਦ ਕੇਜਰੀਵਾਲ ਦੀ ਖੁਸ਼ਾਮਦ ਦੇ ਵਿੱਚ ਪੰਜਾਬ ਦਾ ਤਮਾਮ ਅਮਲਾ ਫੈਲਾ, ਜਿੰਨੇ ਵੀ ਇੱਥੋਂ ਦੇ ਅਫਸਰ ਨੇ, ਇੱਥੋਂ ਦੇ ਜਿਹੜੇ ਪੋਲੀਟੀਸ਼ੀਅਨ ਨੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਚਾਹੇ ਉਹ ਕੈਬਨਿਟ ਵਜ਼ੀਰ ਹੈ, ਚਾਹੇ ਉਹ ਐਮਐਲਏ ਹੈ, ਚਾਹੇ ਕੋਈ ਵਰਕਰ ਲੀਡਰ ਹੈ, ਉਹ ਸਾਰੇ ਖੁਸ਼ਾਮਦ ਕਰਨ ਲਈ ਅਰਵਿੰਦ ਕੇਜਰੀਵਾਲ ਦੇ ਵਿੱਚ ਲੱਗੇ ਹੋਏ ਆ। ਜਿਹੜੇ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਮੋਹਾਲੀ ਦੇ ਫੇਜ਼ 8 ਦੇ ਵਿੱਚ ਵਿਕਾਸ ਭਵਨ ਦੇ ਵਿੱਚ ਇੱਕ ਇਹਨਾਂ ਦਾ ਆਲੀਸ਼ਾਨ ਬੰਗਲਾ ਤਿਆਰ ਕਰ ਦਿੱਤਾ ਗਿਆ ਅਰਵਿੰਦ ਕੇਜਰੀਵਾਲ ਦਾ, ਔਰ ਜਿੱਥੇ ਉਹਨਾਂ ਦਾ ਬੈੱਡ ਹੈ, ਜਿੱਥੇ ਉਹ ਸੌਂਦੇ ਆ, ਉਸ ਦੇ ਬੈੱਡ ਦੇ ਸਿਰਹਾਣੇ ਦੇ ਕੋਲ ਇੱਕ ਜਿਹੜਾ ਹੈਲੀਪੈਡ ਬਣਾ ਦਿੱਤਾ ਗਿਆ, ਜਿੱਥੇ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਆਉਂਦੇ ਆ ਤੇ ਉੱਥੇ ਆਪਣੇ ਸਿਰਹਾਣੇ ਉਤਰਦੇ ਆ, ਜਹਾਜ਼ ਦੇ ਵਿੱਚੋਂ ਉਤਰ ਕੇ, ਹੈਲੀਕਾਪਟਰ ਦੇ ਵਿੱਚੋਂ ਉਤਰ ਕੇ ਆਪਣੇ ਬੈੱਡ ਦੇ ਉੱਤੇ ਚਲੇ ਜਾਂਦੇ ਆ, ਜਿਹਦੇ ਉੱਤੇ 50 ਲੱਖ ਰੁਪਈਆ ਜਿਹੜਾ ਖਰਚਾ ਆਇਆ। ਔਰ ਨਾਲ ਦੀ ਨਾਲ ਤੁਹਾਨੂੰ ਮੈਂ ਇਸ ਗੱਲ ਬਾਰੇ ਵੀ ਜ਼ਿਕਰ ਕਰਦੇ ਹਾਂ ਕਿ ਪੰਜਾਬ ਦੇ ਜਿੰਨੇ ਵੀ ਠੇਕੇਦਾਰ ਆ, ਜਿੰਨੇ ਠੇਕੇਦਾਰੀਆਂ ਕਰਦੇ ਆ, ਹੁਣ ਮੋਹਾਲੀ ਦੀਆਂ ਆਮ ਸੜਕਾਂ ਦਾ ਜਿਹੜਾ ਰੱਖ ਰਖਾਅ ਦਾ ਜਿਹੜਾ ਕੰਮ ਹੈ, ਉਹ ਸਾਰੇ ਟੈਂਡਰਾਂ ਨੂੰ, ਸਾਰੇ ਐਸਟੀਮੇਟਾਂ ਨੂੰ ਕਲੱਬ ਕਰਕੇ ਇੱਕ ਵੱਡਾ ਐਸਟੀਮੇਟ 1100 ਕਰੋੜ ਦਾ ਬਣਾ ਦਿੱਤਾ ਗਿਆ, ਜਿਹੜਾ ਦਿੱਲੀ ਦੀ ਕੰਪਨੀ ਨੂੰ ਦੇ ਦਿੱਤਾ ਗਿਆ। ਤੋਂ ਪੰਜਾਬ ਦੇ ਬੇਰੁਜ਼ਗਾਰ ਲੋਕ ਹੋ ਰਹੇ ਆ, ਪੰਜਾਬ ਦੇ ਠੇਕੇਦਾਰ ਸੜਕ ਤੇ ਆ ਰਹੇ ਆ, ਪੰਜਾਬ ਦੇ ਮਜ਼ਦੂਰ ਨੂੰ ਵਿਹਲਾ ਕੀਤਾ ਜਾ ਰਿਹਾ। ਔਰ ਇਹ ਜਿਹੜੇ ਜਿੰਨੇ ਵੀ ਆਮਦਨ ਦੇ ਸਾਧਨ ਹੈ, ਚਾਹੇ ਠੇਕਿਆਂ ਦੀ ਗੱਲ ਹੋਵੇ, ਚਾਹੇ ਸੜਕਾਂ ਦੀ ਗੱਲ ਹੋਵੇ, ਚਾਹੇ ਬਾਥਰੂਮਾਂ ਦੇ ਠੇਕੇ ਦੀ ਗੱਲ ਹੋਵੇ, ਇਹ ਸਾਰੇ ਬਾਹਰਲੀਆਂ ਕੰਪਨੀਆਂ ਨੂੰ ਦਿੱਤੇ ਜਾ ਰਹੇ ਆ। ਆਲਮ ਤਾਂ ਇੱਥੋਂ ਤੱਕ ਹੈ ਕਿ ਜੇ ਟੈਂਟ ਵੀ ਲੱਗਣਾ ਹੋਵੇ ਆਮ ਆਦਮੀ ਪਾਰਟੀ ਦੇ ਕਿਸੇ ਫੰਕਸ਼ਨ ਦੇ ਲਈ ਜਾਂ ਸਰਕਾਰ ਦੇ ਕਿਸੇ ਫੰਕਸ਼ਨ ਦੇ ਲਈ, ਉਹਦੇ ਵਿੱਚ ਜਿਹੜੇ ਟੈਂਟ ਹੈ ਉਹ ਵੀ ਦਿੱਲੀ ਤੋਂ ਆਉਂਦੇ ਆ ਔਰ ਕਰੋੜਾਂ ਰੁਪਏ ਦੇ ਟੈਂਟ ਆ। ਪਿੱਛੇ ਜਿਹੜੀ ਇਹਨਾਂ ਨੇ ਰੈਲੀ ਮਾਘੀ ਮੁਕਤਸਰ ਦੇ ਵਿੱਚ ਮਾਘੀ ਮੇਲੇ ਦੇ ਉੱਤੇ ਇੱਕ ਸਿਆਸੀ ਕਾਨਫਰੰਸ ਆਮ ਆਦਮੀ ਪਾਰਟੀ ਨੇ ਕੀਤੀ ਹੈ ਤੇ ਉਹਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ 1.5 ਕਰੋੜ ਰੁਪਏ ਦਾ ਸਿਰਫ ਟੈਂਟ ਲਗਾਇਆ ਗਿਆ, ਜਿਹਦੀ ਅਦਾਇਗੀ ਦਿੱਲੀ ਦੀ ਕਿਸੇ ਕੰਪਨੀ ਨੂੰ ਕੀਤੀ ਗਈ। ਤੇ ਕੁੱਲ ਮਿਲਾ ਕੇ ਜੇ ਆਪਾਂ ਕੁਰਸੀਆਂ ਦਾ, ਸਾਊਂਡ ਦਾ, ਸਾਰਿਆਂ ਸਿਸਟਮ ਮਿਲਾ ਲਿਆ ਜਾਵੇ ਤਾਂ ਕਰੀਬ ਕਰੀਬ 6 ਕਰੋੜ ਰੁਪਏ ਦਾ ਖਰਚਾ ਪੰਜਾਬੀਓ ਤੁਹਾਡੇ ਸਿਰ ਦੇ ਉੱਤੇ ਪਾ ਕੇ ਅਰਵਿੰਦ ਕੇਜਰੀਵਾਲ ਦੀ ਖੁਸ਼ਾਮਦ। ਔਰ ਇਸੇ ਗੱਲ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਅਤੀਤ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਉੱਤੇ ਤੰਜ ਕੱਸਿਆ ਕਰਦੇ ਸੀ, ਉਹਨਾਂ ਨੂੰ ਤਾਨੇ ਮਿਹਣੇ ਮਾਰਿਆ ਕਰਦੇ ਸੀ ਕਿ ਇਹ ਕਰੋੜਾਂ ਰੁਪਏ ਦੇ ਟੈਂਟ ਲਾਉਂਦੇ ਆ ਜੀ, ਇਹ ਕਰਦੇ ਆ, ਉਹ ਕਰਦੇ ਆ, ਤੇ ਉਹ ਅੱਜ ਉਸੇ ਰਾਹ ਦੇ ਉੱਤੇ ਆਪ ਚੱਲ ਕੇ ਅੱਜ ਪੰਜਾਬੀਆਂ ਦੇ ਨਾਲ ਦਗਾ, ਪੰਜਾਬੀਆਂ ਦੇ ਨਾਲ ਧੋਖਾ ਕਮਾਇਆ ਜਾ ਰਿਹਾ। ਇਹਦੇ ਲਈ ਸਮੁੱਚੇ ਪੰਜਾਬੀਆਂ ਨੂੰ ਜਾਗਣ ਦੀ ਲੋੜ ਹੈ, ਕਿਉਂਕਿ ਜਦੋਂ ਤੀਕ ਤੁਸੀਂ ਨਹੀਂ ਜਾਗਦੇ, ਜਦੋਂ ਤੀਕ ਤੁਸੀਂ ਆਪਣਾ ਚੰਗੇ ਔਰ ਮਾੜੇ ਦਾ, ਪਾਪ ਔਰ ਪੁੰਨ ਦਾ ਜਿਹੜਾ ਫੈਸਲਾ ਨਹੀਂ ਕਰਦੇ, ਉਹਦੇ ਵਿੱਚ ਫਰਕ ਮਹਿਸੂਸ ਨਹੀਂ ਕਰਦੇ, ਇਹ ਲੁਟੇਰੇ ਤੁਹਾਨੂੰ ਇਸੇ ਕਦਰ ਲੁੱਟਦੇ ਰਹਿਣਗੇ ਤੇ ਤੁਹਾਡੀ ਲੁੱਟ ਖਸੁੱਟ ਹੁੰਦੀ ਰਹੇਗੀ ਤੇ ਤੁਸੀਂ ਗੁਰਬਤ ਦੇ ਮਾਰੇ ਆਪਣੀ ਰੋਟੀ ਲਈ ਬਿਲਕਦੇ ਰਹੋਗੇ। ਲੇਕਿਨ ਇਹ ਲੋਕ ਆਪਣੀਆਂ ਜਿਹੜੀਆਂ ਇਸ ਸਿਆਸੀ ਪ੍ਰੋਫੈਸ਼ਨ ਦੇ ਜ਼ਰੀਏ ਆਪਣੀਆਂ ਜੇਬਾਂ ਭਰਦੇ ਰਹਿਣਗੇ। ਸੋ ਇਹ ਫੈਸਲਾ ਤੁਸੀਂ ਕਰਨਾ ਕਿ ਕਿਹਨਾਂ ਲੋਕਾਂ ਨੂੰ, ਕਿਹਨਾਂ ਪਾਰਟੀਆਂ ਨੂੰ, ਕਿਹਨਾਂ ਲੀਡਰਾਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ, ਜਿਨ੍ਹਾਂ ਨੂੰ ਵੋਟਾਂ ਪਾ ਕੇ ਤੁਸੀਂ ਆਪਣੇ ਭਵਿੱਖ ਦੀ ਰਾਖੀ ਕਰਾਉਣੀ ਆ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਇਸ ਦੇ ਆਪਣੇ ਵਡਮੁੱਲੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦਿਓ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਕੱਲ ਨੂੰ ਕਿਸੇ ਨਵੇਂ ਵਿਸ਼ੇ ਨਾਲ ਫੇਰ ਇੱਕ ਵਾਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸ਼ੱਬਾ ਖੈਰ।